ਸੋਹਣਾ ਸਰਦਾਰ ਮੇਰਾ ਵੀਰ ਨੀ, ਤੈਨੂੰ ਕਿਹਨੇ ਦੱਸ ਪਾਈ ਐ? ਸੋਹਣਾ ਸਰਦਾਰ ਮੇਰਾ ਵੀਰ ਨੀ, ਤੈਨੂੰ ਕਿਹਨੇ ਦੱਸ ਪਾਈ ਐ? ਸ਼ਹਿਰਾਂ ਵਿੱਚੋਂ ਸ਼ਹਿਰ ਸਲਾਈਏ, ਸ਼ਹਿਰਾਂ ਵਿੱਚੋਂ ਸ਼ਹਿਰ ਸਲਾਈਏ, ਸ਼ਹਿਰ ਸਲਾਈਏ ਕਸ਼ਮੀਰ ਨੀ, ਤੈਨੂੰ ਕਿਹਨੇ ਦੱਸ ਪਾਈ ਐ? ਸ਼ਹਿਰ ਸਲਾਈਏ ਕਸ਼ਮੀਰ ਨੀ, ਤੈਨੂੰ ਕਿਹਨੇ ਦੱਸ ਪਾਈ ਐ? ਸੋਹਣਾ ਸਰਦਾਰ ਮੇਰਾ ਵੀਰ ਨੀ, ਤੈਨੂੰ ਕਿਹਨੇ ਦੱਸ ਪਾਈ ਐ? ਸੋਹਣਾ ਸਰਦਾਰ ਮੇਰਾ ਵੀਰ ਨੀ, ਤੈਨੂੰ ਕਿਹਨੇ ਦੱਸ ਪਾਈ ਐ? ਖਾਣਿਆਂ ਵਿੱਚੋਂ ਖਾਣਾ ਸਲਾਈਏ, ਖਾਣਿਆਂ ਵਿੱਚੋਂ ਖਾਣਾ ਸਲਾਈਏ, ਖਾਣਾ ਸਲਾਈਏ ਖੰਡ ਖੀਰ ਨੀ, ਤੈਨੂੰ ਕਿਹਨੇ ਦੱਸ ਪਾਈ ਐ? ਖਾਣਾ ਸਲਾਈਏ ਖੰਡ ਖੀਰ ਨੀ, ਤੈਨੂੰ ਕਿਹਨੇ ਦੱਸ ਪਾਈ ਐ? ਸੋਹਣਾ ਸਰਦਾਰ ਮੇਰਾ ਵੀਰ ਨੀ, ਤੈਨੂੰ ਕਿਹਨੇ ਦੱਸ ਪਾਈ ਐ? ਸੋਹਣਾ ਸਰਦਾਰ ਮੇਰਾ ਵੀਰ ਨੀ, ਤੈਨੂੰ ਕਿਹਨੇ ਦੱਸ ਪਾਈ ਐ? ਪਿਆਰਾਂ ਵਿੱਚੋਂ ਪਿਆਰ ਸਲਾਈਏ, ਪਿਆਰਾਂ ਵਿੱਚੋਂ ਪਿਆਰ ਸਲਾਈਏ, ਪਿਆਰ ਸਲਾਈਏ ਰਾਂਝਾ ਹੀਰ ਨੀ, ਤੈਨੂੰ ਕਿਹਨੇ ਦੱਸ ਪਾਈ ਐ? ਪਿਆਰ ਸਲਾਈਏ ਰਾਂਝਾ ਹੀਰ ਨੀ, ਤੈਨੂੰ ਕਿਹਨੇ ਦੱਸ ਪਾਈ ਐ? ਸੋਹਣਾ ਸਰਦਾਰ ਮੇਰਾ ਵੀਰ ਨੀ, ਤੈਨੂੰ ਕਿਹਨੇ ਦੱਸ ਪਾਈ ਐ? ਸੋਹਣਾ ਸਰਦਾਰ ਮੇਰਾ ਵੀਰ ਨੀ, ਤੈਨੂੰ ਕਿਹਨੇ ਦੱਸ ਪਾਈ ਐ? ਗਹਿਣਿਆਂ ਵਿੱਚੋਂ ਗਹਿਣਾ ਸਲਾਈਏ, ਗਹਿਣਿਆਂ ਵਿੱਚੋਂ ਗਹਿਣਾ ਸਲਾਈਏ, ਗਹਿਣਾ ਸਲਾਈਏ ਜੰਜੀਰ ਨੀ, ਤੈਨੂੰ ਕਿਹਨੇ ਦੱਸ ਪਾਈ ਐ? ਗਹਿਣਾ ਸਲਾਈਏ ਜੰਜੀਰ ਨੀ, ਤੈਨੂੰ ਕਿਹਨੇ ਦੱਸ ਪਾਈ ਐ? ਸੋਹਣਾ ਸਰਦਾਰ ਮੇਰਾ ਵੀਰ ਨੀ, ਤੈਨੂੰ ਕਿਹਨੇ ਦੱਸ ਪਾਈ ਐ? ਸੋਹਣਾ ਸਰਦਾਰ ਮੇਰਾ ਵੀਰ ਨੀ, ਤੈਨੂੰ ਕਿਹਨੇ ਦੱਸ ਪਾਈ ਐ? ਮੇਰਾ ਇਹ ਗੀਤ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਗੀਤ ਵਧੀਆ ਲੱਗਿਆ ਹੋਵੇ ਤਾਂ ਮੇਰੇ ਇਸ ਚੈਨਲ Rj Punjabi Lokgeet ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ।